ਕਿਤੇ ਇਦਾਂ ਦੇ ਕੰਪਨੀ ਵਾਲਿਆਂ ਨੇ ਤੁਹਾਨੂੰ ਫ੍ਰੀ ਦਿੱਤਾ ਹੋਵੇ?
ਉਹ ਭਾਜੀ, ਢਾਈ ਲੱਖ ਰੁਪਈਆ ਕੈਸ਼ ਆ। ਮਿੱਟੀ ਲੱਗੀ ਆ ਮਨ ਮਨ ਦੀ, ਮੈਂ ਧਵਾ ਵੀ ਨਹੀਂ ਸਕਦਾ। ਜਿੱਦਾਂ ਧਵਾ ਲਿਆ ਉਸੇ ਦਿਨ ਹੀ ਖਰਾਬ।
ਦੋਸਤੋ, ਤੁਸੀਂ ਬੁਲਟ ਵੀ ਚਲਾਉਣਾ ਜਾਣਦੇ ਹੋਣੇ ਤੇ ਕਈ ਭਰਾਵਾਂ ਨੇ ਬੁਲਟ ਰੱਖੇ ਵੀ ਹੋਣੇ ਆ। ਸੋ ਅੱਜ ਇੱਕ ਬੁਲਟ ਵਾਲਿਆਂ ਦਾ ਮੁੱਦਾ ਜਿਹੜਾ ਉਹ ਸਾਹਮਣੇ ਆਇਆ ਆ ਤੇ ਉਹ ਤੁਹਾਨੂੰ ਦਿਖਾਲਦੇ ਆ ਵੀ ਵੀਰ ਆ, ਉਹਨੇ ਬੁਲਟ ਲਿਆ ਸੀ, ਕੀ ਉਹਦੇ ਨਾਲ ਹੋ ਰਿਹਾ ਆ, ਪੂਰੀ ਗੱਲਬਾਤ ਸੁਣਿਓ ਤੇ ਤੁਹਾਡੀ ਵੀਰ ਨਾਲ ਗੱਲਬਾਤ ਕਰਾਉਨੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹਾਂਜੀ ਕੋਹਲੀ ਸਾਹਿਬ, ਕੀ ਚੱਕਰ ਹੋ ਗਿਆ ਬੁਲਟ ਦਾ?
ਬ੍ਰਦਰ, ਇਹ ਮੈਂ ਮੋਟਰਸਾਈਕਲ ਅੱਜ ਤੋਂ ਡੇਢ ਸਾਲ ਪਹਿਲਾਂ ਲਿਆ ਸੀ ਫਤਿਹ ਆਟੋ ਤੋਂ। ਪਹਿਲੇ ਦਿਨ ਤੋਂ ਹੀ ਇਹਦੀ ਇੱਕ ਪ੍ਰੋਬਲਮ ਆਉਂਦੀ ਹੈ, ਚੱਲਦਾ ਚੱਲਦਾ ਬੰਦ ਹੋ ਜਾਂਦਾ।
ਇਹ ਫਤਿਹ ਆਟੋ ਕਿੱਥੇ ਆ?
ਫਤਿਹ ਆਟੋ ਮੈਕਡੋਨਲਡਸ ਦੇ ਨਾਲ ਕੰਪਨੀ ਆ, ਆਪਣੇ ਮਹਿੰਦਰਾ ਮੱਕੜ ਮੋਟਰ ਦੇ ਨਾਲ।
ਠੀਕ ਹੈ ਜੀ।
ਠੀਕ ਹੈ ਜੀ। ਉੱਥੋਂ ਮੈਂ ਬੁਲਟ ਲਿਆ, ਡੇਢ ਸਾਲ ਲੈਣ ਨੂੰ ਹੋਇਆ, ਚੱਲਦਾ ਚੱਲਦਾ ਬੰਦ ਹੋ ਜਾਂਦਾ। ਮੈਂ ਜਿੰਨੀ ਵਾਰ ਵੀ ਕੰਪਨੀ ਭੇਜਦਾ, ਮੈਨੂੰ ਪਹਿਲੇ ਦਿਨ ਕਿਹਾ ਗਿਆ ਕਿ ਇਹਦੀ ਵਾਟਰ ਬੋਡੀ ਚੇਂਜ ਹੋਣੀ ਹੈ, ਤੁਹਾਡੀ ਵਾਰੰਟੀ 'ਚ ਕਰ ਦੇਵਾਂਗੇ। ਮੈਂ ਕਿਹਾ ਚਲੋ ਬ੍ਰਦਰ ਕਰ ਦਿਓ ਯਾਰ, ਵਾਰੰਟੀ ਕਰੋ, ਕੁਛ ਤਾਂ ਕਰੋ। ਇਹਨਾਂ 'ਚ ਕਰਕੇ ਦੇਤਾ, ਚੱਲਦਾ ਹੋ ਗਿਆ। ਮੈਂ ਇਹਨਾਂ ਨੂੰ ਕਿਹਾ ਮੈਨੂੰ ਵਾਰੰਟੀ ਦਾ ਬਿੱਲ ਚਾਹੀਦਾ। ਕਹਿੰਦੇ ਜੀ ਬਿੱਲ ਤਾਂ ਬਣਾਈਦਾ ਹੀ ਨਹੀਂ ਅਸੀਂ। ਕਿਹੜੀ ਇਦਾਂ ਦੀ ਕੰਪਨੀ ਆ ਜਿਹੜੀ ਵਾਰੰਟੀ ਦਾ ਬਿੱਲ ਨਹੀਂ ਤਿਆਰ ਕਰਦੀ? ਜੇ ਚੀਜ਼ ਪਈ ਆ, ਉਹਦਾ ਘੱਟੋ ਘੱਟ ਵਾਰੰਟੀ ਆਉਣੀ ਤਾਂ ਚਾਹੀਦੀ ਯਾਰ। ਜੇ ਚੇਂਜ ਹੋਈ ਮੈਨੂੰ ਪਤਾ ਤਾਂ ਹੋਵੇ ਆ ਮੇਰੀ ਚੀਜ਼ ਪਈ ਆ। ਡੇਢ ਸਾਲ ਤੋਂ ਸੇਮ ਪ੍ਰੋਬਲਮ, ਚੱਲਦਾ ਚੱਲਦਾ ਬੰਦ ਹੋ ਜਾਂਦਾ। ਜਿੱਥੇ ਬੰਦ ਹੋ ਜਾਂਦਾ ਵੀਹ ਵੀਹ ਪੱਚੀ ਪੱਚੀ ਮਿੰਟ ਸਟਾਰਟ ਨਹੀਂ ਹੁੰਦਾ। ਜਿੱਦਣ ਇਹਨੂੰ ਮੈਂ ਧਵਾ ਲਵਾਂ, ਉਦਾਂ ਦੋ ਘੰਟੇ ਨਹੀਂ ਸਟਾਰਟ ਹੁੰਦਾ। ਜਿੰਨੀ ਵਾਰੀ ਕੰਪਨੀ ਭੇਜਦਾ, ਟੋਪੀ ਪਾ ਕੇ ਭੇਜ ਦਿੰਦੇ ਆ, ਆ ਕਰਤਾ ਜੀ, ਉਹ ਹਫਤੇ ਬਾਅਦ ਪਈ ਹੋਈ ਪ੍ਰੋਬਲਮ। ਜਿੰਨੀ ਵਾਰੀ ਮੈਂ ਭੇਜਿਆ, ਡੇਢ ਸਾਲ ਹੋ ਗਿਆ ਮੈਂ ਇਹਨਾਂ ਤੰਗੀਆਂ ਦਾ ਕੱਟਣ ਦਿਆਂ। ਮੈਂ ਤੁਹਾਨੂੰ ਕਹਿੰਦਾ ਕੋਰਟ ਨੂੰ ਲੈ ਜਾਓ, ਮੈਨੂੰ ਮੇਰੇ ਪੈਸੇ ਮੋੜ ਜਾਓ।
ਨਹੀਂ, ਕਿਤੇ ਇਦਾਂ ਦੇ ਕੰਪਨੀ ਵਾਲਿਆਂ ਨੇ ਤੁਹਾਨੂੰ ਫ੍ਰੀ ਦਿੱਤਾ ਹੋਵੇ?
ਉਹ ਭਾਜੀ, ਢਾਈ ਲੱਖ ਰੁਪਈਆ ਕੈਸ਼ ਲਾਇਆ, ਇੰਸ਼ੋਰੈਂਸ ਲੋਨ ਵੀ ਨਹੀਂ ਕਰਾਇਆ, ਕੈਸ਼ ਲਿਆ, ਕੈਸ਼ ਪੂਰੇ ਪੇਮੈਂਟ ਦੇ ਕੇ। ਉੱਥੇ ਜਿਹੜਾ ਮੈਨੇਜਰ ਹੈ ਨਾ ਅੰਕੁਰ ਸ਼ਰਮਾ, ਉਹ ਤਾਂ ਸੁਣਦਾ ਹੀ ਨਹੀਂ, ਉਹਨੂੰ ਤਾਂ ਬੋਲਣ ਦੀ ਅਕਲ ਨਹੀਂ ਬਿਲਕੁਲ ਵੀ, ਭੰਡੇ ਇੱਕ ਰੁਪਈਏ ਦੀ ਅਕਲ ਨਹੀਂ ਉਹਨੂੰ ਅੰਕੁਰ ਸ਼ਰਮਾ ਨੂੰ।
ਤੇ ਪਰ ਜਦੋਂ ਤੁਸੀਂ ਚੀਜ਼ ਲੈਣੀ ਹੁੰਦੀ ਉਦੋਂ ਕਿੱਦਾਂ ਤਰਲੇ ਕੱਢਦੇ?
ਭਾਜੀ ਮੈਂ ਤਾਂ ਤਰਲੇ, ਭਾਜੀ ਲੈ ਜਾਓ, ਤੁਹਾਡਾ ਤਿਆਰ ਪਿਆ, ਬਸ ਕੋਈ ਹੈ ਹੀ ਨਹੀਂ, ਮੈਂ ਤਾਂ ਤੁਹਾਡੇ ਤੋਂ ਬਣਾਇਆ ਹੀ ਨਹੀਂ, ਤੁਸੀਂ ਤਾਂ ਰੱਬ ਬਣ ਕੇ ਆਏ ਸਾਡੇ ਮੂਹਰੇ। ਏਦਾਂ ਮੈਂ ਤਾਂ ਤਰਲੇ ਪੈਰ ਵੀ ਫੜਨ ਨੂੰ ਜਾਂਦੇ ਆ, ਜੇ ਹੁਣ ਪ੍ਰੋਬਲਮ ਆਉਂਦੀ ਹੈ ਤਾਂ ਸੁਣਦਾ ਕੋਈ ਨਹੀਂ। ਅੱਜ ਸਵੇਰ ਦੀ ਗੱਲ ਸੁਣੋ, ਮੈਨੂੰ ਕਹਿੰਦੇ ਭਾਜੀ ਤੁਹਾਨੂੰ ਬਾਈਕ ਦੇ ਬਦਲੇ ਅਸੀਂ ਦੋ ਦਿਨ ਦੋ ਦਿਨ ਅਸੀਂ ਬਾਈਕ ਰੱਖਾਂਗੇ, ਬਾਈਕ ਦੇ ਬਦਲੇ ਤੁਹਾਨੂੰ ਬਾਈਕ ਦੇ ਕੇ ਜਾਵਾਂਗੇ। ਉੱਤੋਂ ਇਹਨਾਂ ਨੇ ਆਪਣੇ ਮੈਨੇਜਰ ਨੂੰ ਫੋਨ ਕੀਤਾ, ਉਹ ਮੇਰਾ ਫੋਨ ਨਹੀਂ ਚੱਕਦਾ ਪਿਆ ਹੁਣ, ਮੇਰਾ ਫੋਨ ਨਹੀਂ ਚੱਕਦਾ, ਇਹਨਾਂ ਦਾ ਫੋਨ ਚੱਕਦਾ ਆ। ਉੱਤੋਂ ਕਹਿੰਦਾ ਤੂੰ ਮਾੜਾ ਮੋਟਾ ਇੱਥੇ ਹੀ ਠੀਕ ਕਰਿਆ, ਸ਼ਾਮ ਨੂੰ ਆ ਕੇ ਲੈ ਜਾਵਾਂਗੇ ਤਾਂ ਕੱਲ ਨੂੰ ਦੇ ਜਾਵਾਂਗੇ। ਯਾਰ ਮੈਂ ਪਾਗਲ ਆ ਭੈਣ ਚੋ, ਡੇਢ ਸਾਲ ਚ ਮੈਂ ਇੱਕੋ ਜਗ੍ਹਾ ਤੁਹਾਡੇ ਧੱਕੇ ਖਾਂਦਾ ਖਾਈ ਜਾਂਦਾ, ਡੇਢ ਸਾਲ ਹੋ ਗਿਆ ਮੈਨੂੰ, ਦੋ ਸਾਲ ਇੱਕੋ ਹੀ ਚੀਜ਼ ਦੇ ਪ੍ਰੋਬਲਮ, ਇੱਕੋ ਚੀਜ਼ ਦੇ ਧੱਕੇ, ਇੰਨਾ ਤੰਗ ਹੋਇਆ। ਫਤਿਹ ਆਟੋ ਦਾ ਭਾਜੀ ਰੱਬ ਮੈਕਡੋਨਲਡ ਦੀ ਆ, ਪ੍ਰਤਾਪ ਪ੍ਰਤਾਪ ਪਰਾਗ ਜੀਟੀ ਰੋਡ ਪਰਾਗਪੁਰ ਤੇ ਮੈਕਡੋਨਲਡ ਦੇ ਬਿਲਕੁਲ ਨਾਲ।
ਇਹ ਹੈ ਕਿੱਥੇ ਆ ਫਤਿਹ ਆਟੋ?
ਪ੍ਰਮਾਤਮਾ ਕਰੇ ਇੱਥੋਂ ਉੱਥੋਂ ਕਦੀ ਫਤਿਹ ਆਟੋ ਤੁਸੀਂ ਕਦੀ ਫਸੀ ਹੋਣਾ ਕਦੀ ਭਰਾਵੋ, ਕਦੀ ਵੀ ਨਾ ਫ- ਫਤਿਹ ਆਟੋ ਦੇ ਵਿੱਚ। ਨਾਲੇ ਖਾਸ ਕਰ ਅੰਕੁਰ ਸ਼ਰਮਾ ਜਿਹੜਾ ਮੈਨੇਜਰ, ਜਿਹੜਾ ਸੌਂਦਾ ਹੀ ਨਹੀਂ ਆ। ਆਹ ਟੋਪੀਆਂ ਪਾ ਪਾ ਭੇਜ ਦਿੰਦੇ ਹਰੇਕ ਵਾਰੀ। ਆਹ ਦੋ ਢਾਈ ਸਾਲ ਹੋ ਗਏ, ਢਾਈ ਲੱਖ ਦੀ ਤਿੰਨ ਲੱਖ ਦੀ ਚੀਜ਼ ਲਾਈ ਆ ਤੇ ਆਹ ਟੋਪੀਆਂ ਮੈਨੂੰ ਮਿਲਦੀਆਂ ਪਾਉਣ ਨੂੰ। ਠੀਕ ਤਾਂ ਇਹਨਾਂ ਨੇ ਕੀ ਕਰਨੀ ਆ ਸਾਲੀਆਂ ਹਰੇਕ। ਮੈਂ ਤਾਂ ਧਵਾਉਣੋਂ ਵੀ ਗਿਆ, ਧਵਾ ਵੀ ਨਹੀਂ ਸਕਦਾ। ਜਿੱਦਾਂ ਦਾ ਧਵਾ ਲਿਆ ਉਦਣ ਹੀ ਖਰਾਬ ਹੁੰਦਾ, ਉਦਣ ਹੀ ਖਰਾਬ ਜਿੱਦਾਂ ਧਵਾ ਲਵਾਂ। ਹਾਲਾਤ ਦੇਖ ਲਓ ਮਾੜੇ ਜਿਹੇ, ਆ ਮਿੱਟੀ ਲੱਗੀ ਆ ਮਨ ਮਨ ਦੀ, ਮੈਂ ਧਵਾ ਵੀ ਨਹੀਂ ਸਕਦਾ। ਜਿੱਦਾਂ ਧਵਾ ਲਿਆ ਉਸੇ ਦਿਨ ਹੀ ਖਰਾਬ। ਇਹ ਢਾਈ ਤਿੰਨ ਲੱਖ ਰੁਪਈਆ ਮੈਂ ਲਾਉਣਾ, ਲਾਇਆ ਕਾਹਦਾ? ਟੋਪੀਆਂ ਪਾਉਣ ਨੂੰ ਲਾਇਆ ਯਾਰ। ਫਤਿਹ ਆਟੋ ਦਾ ਸੌਂਦਾ ਹੀ ਨਹੀਂ ਇਹਦੇ ਵੱਲੋਂ ਵਧੀਆ ਬੁਲਟ ਨਾ ਲਓ, ਜੇ ਲੈਣਾ ਕਿਤੇ ਚੱਜ ਦੀ ਕੰਪਨੀ ਤੋਂ ਲਓ, ਫਤਿਹ ਆਟੋ ਵਿੱਚ ਨਾ ਫਸਿਓ।
ਦੋਸਤੋ, ਅਹ ਬੁਲਟ ਸਕੀ- ਅਹ ਚਲਾਉਣ ਦੇ ਤੁਸੀਂ ਜੇ ਸ਼ੌਂਕ ਰੱਖਦੇ ਆ ਤੇ ਜਦੋਂ ਪੈਸੇ ਖਰਚਣੇ ਹੁੰਦੇ ਆ ਤੇ ਮੂਹਰੇ ਕੰਪਨੀ ਜਿਹੜੀ ਹੁੰਦੀ ਆ ਉਹ ਦੇਖ ਕੇ ਅਹ, ਮਤਲਬ ਉੱਥੇ ਚੂਜ਼ ਕਰਿਆ ਕਰੋ ਵੀ ਕਿੱਥੋਂ ਅਸੀਂ ਚੀਜ਼ ਲੈਣੀ ਆ, ਕਿਉਂਕਿ ਜਿਹੜੀ ਵੀਰ ਨੂੰ ਖੱਜਲ ਖੁਆਰੀ ਹੋ ਰਹੀ ਆ ਲਗਾਤਾਰ ਦੋ ਢਾਈ ਸਾਲ ਤੋਂ, ਤੇ ਉਹ ਤਾਂ ਵਿਚਾਰਾ ਰੋਣ ਡਿਆ, ਉਹਦਾ ਦਰਦ ਆ ਇਹ, ਕਿਉਂਕਿ ਜਿਹੜੇ ਬੰਦੇ ਨੇ ਅਹ, ਇੰਨੀਆਂ ਮਤਲਬ ਮੁਸ਼ੱਕਤਾਂ ਕੀਤੀਆਂ ਹੋਣ, ਕੋਈ ਸੁਣਦਾ ਨਾ ਹੋਵੇ ਮੂਹਰੇ, ਉਹਦੇ ਦਿਲ ਦੇ ਦਿਲ ਵਿੱਚ ਦਰਦ ਹੁੰਦਾ ਹੀ ਆ। ਤੇ ਆਹ ਦੇਖ ਲਓ ਹਾਲਾਤ ਸਾਰੇ ਆ ਕਿੱਦਾਂ, ਮਤਲਬ ਬੁਲਟ ਕੰਪਨੀ ਵਾਲੇ ਤੇ ਰਾਇਲ ਐਨਫੀਲਡ ਵਾਲਿਆਂ ਨੂੰ ਵੀ ਕਹਿਣਾ ਚਾਹੁੰਦੇ ਭਾਈ, ਅਹ ਜਿਹੜੇ ਥੱਲੇ ਵਾਲੇ ਤੁਹਾਡੇ ਕੰਪਨੀ ਵਾਲੇ ਵੇਚਦੇ ਆ ਨਾ, ਉਹਨਾਂ ਨੂੰ ਥੋੜਾ ਖਿੱਚ ਕੇ ਰੱਖਿਆ ਕਰੋ ਤਾਂ ਕਿ ਆ ਜਿਹੜਾ ਇਦਾਂ ਕਿਸੇ ਨੂੰ ਦਿੱਕਤ ਨਾ ਆਵੇ। ਹੁਣ ਤੁਹਾਡਾ ਇਹ ਇੱਕ ਗਾਹਕ ਆ, ਜੇ ਇਹ ਗਾਹਕ ਤੁਹਾਡਾ ਟੁੱਟਦਾ ਆ ਤੇ ਸਮਝ ਲਓ ਤੁਸੀਂ ਆਪਣੇ ਪੰਜ ਸੌ ਗਾਹਕ ਤੋੜ ਲਏ, ਠੀਕ ਹੈ? ਜੇ ਇੱਕ ਬੰਦਾ ਤੁਹਾਡੇ ਨਾਲ ਜੁੜਦਾ ਆ ਤਾਂ ਉਹ ਤੁਹਾਡੇ ਨਾਲ ਪੰਜ ਗਾਹਕ ਜੋੜ ਦਿੰਦਾ ਆ। ਸੋ
ਉਧਰ ਮੈਂ ਤਾਂ ਖੁਦ ਕਹਿ ਰਿਹਾ ਸੇਠ ਸਾਹਿਬ, ਕਦੀ ਨਾ ਲਈਓ ਫਤਿਹ ਆਟੋ ਨਾ ਫਸੀਓ, ਕੋਈ ਸੁਣਵਾਈ ਨਹੀਂ ਹੈ, ਕੋਈ ਸੁਣਦਾ ਨਹੀਂ ਹੈ ਸਾਲਾ, ਕੋਈ ਸੁਣੇ ਤਾਂ ਸਹੀ, ਕੋਈ ਵੀ ਨਹੀਂ ਸੁਣਦਾ। ਉੱਥੇ ਟੋਪੀਆਂ ਮਿਲਦੀਆਂ ਤੁਹਾਨੂੰ, ਉਹ ਇੱਕ ਉਹ ਥੱਲੇ ਜਾਓ ਬਸ ਮਾੜਾ ਜਿਹਾ ਸਫਾਈ ਜਿਹੀ ਕਰਕੇ ਭੇਜ ਦਿੰਦੇ ਆ, ਬ- ਜਦ ਕਿ ਵਾਟਰ ਬੋਡੀ ਚੇਂਜ ਹੋਣੀ ਹੈ ਇਹਦੀ। ਆ ਦੋ ਸਾਲ ਤੋਂ ਮੈਨੂੰ ਇਹੀ ਟੋਪੀ ਪਾਈ ਜਾਂਦੇ, ਕਰਤੀ ਚੇਂਜ ਕਰਤੀ, ਜੇ ਕਰਤੀ ਤਾਂ ਮੈਨੂੰ ਬਿੱਲ ਦਿਖਾ ਦਿਓ, ਇਹ ਤਾਂ ਮੈਨੂੰ ਬਿੱਲ ਵੀ ਦਿਖਾਓ, ਵਾਰੰਟੀ ਦਾ ਬਿੱਲ ਬਣਦਾ। ਅਸੀਂ ਵੀ ਭਾਜੀ ਆਟੋਮੋਬਾਈਲ ਲਾਈਨ 'ਚ ਕੰਮ ਕੀਤਾ ਆ, ਸਾਰਿਆਂ ਨੂੰ ਪਤਾ ਅੰਕੁਰ ਨੂੰ ਵੀ ਪਤਾ।
ਨਹੀਂ, ਇਹਦੀ ਕੋਈ ਆਨਲਾਈਨ ਕੰਪਲੇਂਟ ਨਹੀਂ ਹੁੰਦੀ?
ਆਨਲਾਈਨ ਕੋਈ ਵੀ ਨਹੀਂ ਸੁਣਦਾ ਭਾਜੀ, ਜਿੱਥੇ ਮਰਜ਼ੀ ਪਾ ਕੇ ਦੇਖ ਲਓ, ਬਹੁਤ ਕਰਕੇ ਦੇਖ ਲਈਆਂ।
ਮਤਲਬ ਜਿਹੜੇ ਕੰਪਨੀ ਦਾ ਨਾਂ ਚੱਲ ਜਾਂਦਾ, ਮੁੜ ਕੇ ਥੱਲੇ ਕਸਟਮਰ ਦੀ ਕੇਅਰ ਨਹੀਂ ਕਰਦੇ ਉਹ।
ਕਿਸੇ ਕੋਈ ਕੇਅਰ ਨਹੀਂ ਹੈ, ਕਿਸੇ ਵੱਲੋਂ ਕੋਈ ਕੇਅਰ ਨਹੀਂ, ਜਿਹਨੂੰ ਮਰਜ਼ੀ ਪਾ ਲਓ। ਹਜੇ ਗੱਡੀਆਂ ਆਟੋਮੋਬਾਈਲ ਲਾਈਨ ਦੇ ਵਿੱਚ ਦੀ ਕੰਪਲੇਂਟ ਪਾਉਂਗੇ ਨਾ, ਤੁਹਾਡੀ ਸੁਣਵਾਈ ਵੀ ਹੋਊਗੀ, ਉੱਪਰ ਤੋਂ ਲੈ ਕੇ ਥੱਲੇ ਤਾਈਂ ਤੁਹਾਨੂੰ ਸੁਣੂਗੇ ਵੀ। ਮੈਂ ਇਹਦੀਆਂ ਸਾਰੀਆਂ ਕੰਪਲੇਂਟਾਂ ਪਾ ਚੁੱਕਾ ਆਲ ਓਵਰ ਵਰਲਡ ਦੇ ਵਿੱਚ, ਜਿੱਥੇ ਬੁਲਟ ਦੀ ਜਾਂਦੀ ਹੈ ਕੰਪਲੇਂਟ ਉੱਥੇ ਤੱਕ ਵੀ ਪਾ ਚੁੱਕਾ ਹਾਂ।
ਮਤਲਬ ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ ਹੈ ਜੀ। ਬਸ ਇਹਨਾਂ ਦੇ ਨਾਲ ਬਸ ਇਹ ਕਿ ਧੱਕਾ ਚਾਹੁੰਦੇ ਕਿ ਸਾਡੇ ਨਾਲ ਧੱਕਾ ਕਰੋ ਫੇਰ ਇਹ ਕੰਮ ਹੋਣਾ, ਨਹੀਂ ਤਾਂ ਇਹਨਾਂ ਦਾ ਕੰਮ ਜੋ ਮਰਜ਼ੀ ਮਿੰਨਤਾਂ ਤਰਲੇ ਕਰੀ ਜੋ। ਮੈਨੂੰ ਡੇਢ ਸਾਲ ਹੋ ਗਿਆ ਮਿੰਨਤਾਂ ਕਰਦਿਆਂ ਨੂੰ, ਮਿੰਨਤਾਂ ਕਰਦਿਆਂ ਨੂੰ ਕਿ ਭਾਜੀ ਕਰ ਦਿਓ, ਭਾਜੀ ਕਰ ਦਿਓ।
ਬਈ ਆਹ ਹਾਲਾਤ ਆ, ਦੇਖ ਲੈ ਤੁਸੀਂ। ਤੇ ਚੀਜ਼ ਲੈਣ ਤੋਂ ਪਹਿਲਾਂ ਭਾਈ ਢਾਈ ਢਾਈ ਲੱਖ ਰੁਪਈਆ ਲੱਗਦਾ ਆ ਤੇ ਬੰਦੇ ਨੇ ਕਿੱਦਾਂ ਮਿਹਨਤ ਨਾਲ ਕਮਾਏ ਹੁੰਦੇ ਆ। ਸੋ ਚੀਜ਼ ਲੈਣ ਤੋਂ ਪਹਿਲਾਂ ਦੇਖਿਆ ਕਰੋ ਥੋੜਾ ਜਿਹਾ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।